ਇੱਕ ਫੋਟੋ ਲਾਡੇ, ਇੱਕ ਫੋਟੋ ਕਰਾ ਲਓ ਖੜ ਕੇ। ਕਾਕੇ ਕੋਈ ਖੜ ਜਾਓ ਵੀਰੇ, ਇੱਧਰ ਵੇਖਿਓ ਮਾੜਾ ਜਿਹਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਹੁਤ ਹੈ।
ਕੱਦੂ ਦਾ ਮਾਰਿਆ ਹੀ ਹੋਇਆ।
ਮੁਰਦਾਬਾਦ! MLA Naresh Kataria ਮੁਰਦਾਬਾਦ! MLA Naresh Kataria ਮੁਰਦਾਬਾਦ! ਪ੍ਰਧਾਨ ਨਗਰ ਕੌਂਸਲ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਵਾਧਾ ਚਿੱਟਾ ਲੋਕਾਂ ਦੇ ਪਾਈ ਆਂਦਾ।
ਪਾਣੀ।
ਨੂੰ ਅਣਗੌਲਿਆ ਕਰਨ ਵਾਲੀ ਸਰਕਾਰ ਮੁਰਦਾਬਾਦ!
ਜਿਹੜੀ ਆ ਕਿ ਜੀਰਾ ਨਿਵਾਸੀਆਂ ਦੀ ਤੋਹੀਨ ਕੀਤੀ ਗਈ ਆ ਔਰ ਜਿਹੜਾ ਉਹ ਮੰਗ ਪੱਤਰ ਆ, ਉਹ ਉਸ ਇਨਸਾਨ ਨੇ ਲਿਆ ਜਿਹੜਾ ਚੌਕੀਦਾਰ ਵੀ ਹੈ ਨਹੀਂਗਾ, ਚੌਕੀਦਾਰ ਵੀ ਨਹੀਂਗਾ। ਮੈਂ ਨਾ ਕਿ ਘੱਟੋ ਘੱਟ ਜਿਹੜੀ ਪ੍ਰਧਾਨ ਸਾਡੀ ਭੈਣ ਸਰਬਜੀਤ ਕੌਰ ਆ, ਉਹਦਾ ਫਰਜ਼ ਬਣਦਾ ਸੀ ਉਹ ਮੰਗ ਪੱਤਰ ਲੈਂਦੀ। ਈਓ ਦਾ ਫਰਜ਼ ਬਣਦਾ ਸੀ, ਜੇ ਐਮਐਲਏ ਸਾਹਿਬ ਭੱਜ ਗਏ ਸੀ ਤੇ ਜਾਂ ਕੋਈ ਉਹਦੀ ਜਗ੍ਹਾ ਤੇ ਐਸਡੀਐਮ ਮੰਗ ਪੱਤਰ ਲੈਂਦਾ ਜਾਂ ਤਹਿਸੀਲਦਾਰ ਮੰਗ ਪੱਤਰ ਲੈਂਦਾ। ਮੈਂ ਪਹਿਲੀ ਵਾਰ ਵੇਖਿਆ ਕਿ ਜਿਹੜਾ ਚੌਕੀਦਾਰ ਵੀ ਨਾ ਹੋਵੇ ਉਹ ਮੰਗ ਪੱਤਰ ਲਈ ਜਾਵੇ। ਇਸ ਕਰਕੇ ਮੈਂ ਇਸ ਗੱਲ ਦੀ ਨਿੰਦਾ ਕਰਦਾ। ਪੀ ਕੇ ਵੇਖੋ।
ਉਹ ਬਾਈ ਬਹੁਤ ਖਰਾਬ ਆ।
ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਨੇ। ਆ ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ ਜੀਂ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ। ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ, ਅੱਜ ਇਹਨਾਂ ਦੇ ਜਿਹੜੇ ਜੀ ਆ, ਜਿਹੜੇ ਮੰਜਿਆਂ ਤੇ ਪਏ ਆ, ਅੱਜ ਉਹਨਾਂ ਨੂੰ ਜਿਹੜਾ ਕਿ ਅੱਜ ਉਹਨਾਂ ਦਾ ਇਲਾਜ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਔਰ ਉਹਨਾਂ ਦੇ ਇਲਾਜ ਕਰਾਏ ਜਾਣ। ਔਰ 10,45,000 ਦਾ ਜਿਹੜਾ ਹੈਗਾ, ਜਿਹੜਾ ਟੈਂਡਰ ਆ, ਜਿਹੜਾ ਟੈਂਡਰ ਦੇ ਪੈਸੇ ਪਏ ਆ, ਉਹਦੇ ਵਿੱਚ ਸੀਵਰੇਜ ਦਾ ਜਿਹੜਾ ਕੰਮ ਜਲਦੀ ਤੋਂ ਜਲਦੀ ਸ਼ੁਰੂ।